ਮੈਂ ਆਰਟੀ ਆਪਣੇ ਐਕਸਾਈਜ਼ ਵਿਭਾਗ ਮ- ਬਠਿੰਡੇ ਨੂੰ ਕ- ਕਈ ਵਾਰੀ ਮਿਲਿਆ, ਪਰ ਉਹਨਾਂ ਦੇ ਕੋਈ ਉਹਨਾਂ ਨੂੰ ਮੋਟਾ ਪੈਸਾ ਚੜ੍ਹਦਾ ਸੀ, ਠੇਕੇਦਾਰ ਚੜਾਉਂਦੇ ਨੇ, ਤੇ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੋਗੀ।
ਦੁਕਾਨ ਤੇ ਬੁੜੀਆਂ ਜਾਂਦੀਆਂ, ਅੱਗੇ ਹੋ ਕੇ ਖੜ ਜਾਂਦੇ, ਸਾਨੂੰ ਬਹੁਤ ਹੀ ਮੁਸ਼ਕਲ ਹੁੰਦਾ ਲੰਘਣਾ ਇੱਥੋਂ ਦੀ।
ਇੱਥੇ ਵੀ ਇੱਥੇ ਵੀ ਬੇਟੇ ਨ- ਨਾਕਾ ਲਾ ਲੈਂਦੇ, ਆਥਣੇ ਅੰਦਰ ਹੱਥਾਂ ਦੇ ਵਿੱਚ ਵੜ ਜਾਂਦੇ, ਕੋਈ ਠੇਕੇ 'ਚ ਸ਼ਰਾਬ ਵੜ ਲੈ ਕੇ ਵੜ ਜਾਂਦਾ। ਅਸੀਂ ਦਸ ਨੰਗਾ ਨੰਗੀ ਕਿੱਧਰ ਦੀ।
ਸਾਰਾ ਜਦੋਂ ਬ- ਇੱਥੋਂ ਦੀ ਲੰਘਦੇ ਆ, ਕੋਈ ਲੰਘਣ ਦਾ ਹੱਜ ਨਹੀਂ ਰਹਿੰਦਾ। ਕੋਈ ਤਾਂ ਦਾਰੂ ਪੀ ਕੇ ਇੱਥੇ ਲੇਟਿਆ ਪਿਆ ਹੁੰਦਾ, ਕੋਈ ਇੱਥੇ ਪਿਸ਼ਾਬ ਕਰੀ ਜਾਂਦਾ ਹੈ। ਬੁੜੀਆਂ ਤਾਂ ਇੰਨੀਆਂ ਪਰੇਸ਼ਾਨੀਆਂ, ਦਿਨ ਛਿਪੇ ਤੋਂ ਬਾਅਦ ਬਾਹਰ ਨਹੀਂ ਨਿਕਲਣ ਜੋਗਰੀਆਂ ਆਂਗਾਂ ਹੈ। ਉਹ ਮੁੰਡਾ ਮਰ ਗਿਆ, ਉਹ ਵੀ ਇੱਥੇ ਟਰੈਕਟਰ ਦੇ ਸਾਧਨ ਨਾਲ ਹੀ ਗੱਭਰੂ ਜਵਾਨ ਮਰਿਆ ਹੈ। ਅਸੀਂ ਕੀ ਕਰਕੇ, ਸਾਨੂੰ ਆਹ ਪਰੇਸ਼ਾਨੀ ਪੂਰੀ ਆ। ਦਾਰੂ ਪੀ ਗੱਲਾਂ ਹੁਣ ਦੱਸ।
ਨੰਗੇ ਹੋ ਕੇ ਖੜਦੇ ਆ ਤੇ ਗਲਤ ਵੀ ਹਰਕਤ ਕਰਦੇ ਹੈਗੇ, ਨੰਗੇ ਹੋ ਕੇ ਖੜਦੇ ਇੱਥੇ।
ਇਸ ਥਾਂ ਦਾ ਇੰਤਕਾਲ ਵਿਖਾ ਦੇਣ, ਇਸ ਥਾਂ ਦਾ ਕੁਰਸੀਨਾਮਾ ਵਿਖਾ ਦੇਣ, ਮੈਂ ਮੰਨ ਜੂ। ਇਹ ਬੰਦੇ ਨੇ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਜੋਗਿੰਦਰ ਸਿੰਘ।
ਨੂੰ ਤਾਂ ਠੇਕੇ ਦਾ ਹੀ ਦਿੱਕਤ ਹੈ, ਜ਼ਮੀਨ ਤੱਕ
ਠੇਕੇ ਦਾ ਹੀ ਦਿੱਕਤ, ਪਰ ਠੇਕਾ ਬਠਿੰਡੇ ਜ਼ਿਲ੍ਹੇ ਦਾ, ਅਸੀਂ ਮੁਕਤਸਰ ਚ ਪੈਂਦੇ ਆ ਜੀ। ਇਹ ਦ- ਦ- ਦਸ ਦਿਨ ਜੇ ਕਾਨੂੰਨ ਚ ਹੈਗਾ ਤਾਂ ਰੱਖ ਲੈਣਾ ਆਪਦਾ। ਇਹ ਇਹ ਸੰਨਿਆ- ਸੰਨਿਆਸੀ ਸਾਧ ਨੇ, ਇਹ ਬੰਦੇ ਆ ਬੰਦੇ ਇਹਨਾਂ ਨੇ ਇਹ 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 ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਭਾਈ ਮੈਂ ਜਦੋਂ ਘਰੇ ਆਵੇ ਉਦੋਂ ਤਕਲੀਫ ਆਉਂਦੀ ਹੈ ਭਾਈ, ਉਹਨਾਂ ਦੀਆਂ ਬੁੜੀਆਂ ਨੰਗੀਆਂ ਵੇਖਣ, ਨੰਗੇ ਵੇਖਣ, ਹਾਂ ਉਹਨਾਂ ਨੂੰ ਤਕਲੀਫ ਆਉਂਦੀ ਹੈ ਉਦੋਂ।
ਉਹ ਤੇ ਘਰਾਂ 'ਚ ਜਾ ਜਾ ਮੂਦਦੇ ਸਾਡੇ ਘਰਾਂ 'ਚ ਜਾ ਜਾ ਮੂਦਦੇ, ਆਪਦੇ ਘਰੇ ਲੈ ਜਾਣ ਜਿਨ੍ਹਾਂ ਨੂੰ ਜ਼ਿਆਦਾ ਦੁੱਖ ਆ ਤਾਂ ਆਪਣੀਆਂ ਬੁੜੀਆਂ ਸਾਹਮਣੇ ਬਤਾ ਲਿਆ ਕਰਨ ਫਿਰ ਇਹਨਾਂ ਤੋਂ।
ਚਾਰ ਸੌ ਛਪੰਜਾ ਰਕਬੇ ਦੇ ਵਿੱਚ ਇਹ ਠੇਕਾ ਪਾਇਆ ਹੋਇਆ ਹੈ। ਇਹ ਬੰਦਾ ਜਾਣ ਕੇ ਸਾਨੂੰ ਖਰਾਬ ਕਰਦਾ ਹੈ ਤੇ ਇੱਥੇ ਕੋਈ ਸ਼ਰਾਬੀ ਨਹੀਂ, ਠੇਕੇ ਤਾਂ ਹੁਣ ਸ਼ਰਾਬ ਵੀ ਵਿਕਣੀ ਹੁੰਦੀ ਹੈ, ਠੀਕ ਹੈ ਨਾ?
ਨੰਗੇ ਹੋ ਕੇ ਬਾਥਰੂਮ ਕਰਦੇ ਤੇ ਔਰਤਾਂ ਦਾ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ।
ਤੁਸੀਂ ਵੀ ਸ਼ਰਾਬ ਪੀਂਦੇ ਹੋਵੋਗੇ, ਤੁਸੀਂ ਕਿਤੇ ਨੰਗੇ ਹੋ ਕੇ ਕਿਸੇ ਦੇ
ਅਸੀਂ ਤਾਂ ਬਈ ਮੈਂ ਤਾਂ ਪੀਂਦਾ ਹੀ ਨਹੀਂ, ਕੋਈ ਵੀ ਨਸ਼ਾ ਨਹੀਂ ਕਰਦਾ ਮੈਂ ਤਾਂ।
ਹੋਰ ਪੀਂਦੇ ਲੋਕ, ਨੰਗੇ ਕਿਵੇਂ ਹੋ ਜਾਣਗੇ ਜਾ ਕੇ?
ਮੈਂ ਤਾਂ ਕੋਈ ਵੀ ਨਸ਼ਾ
ਕਿਵੇਂ ਨੰਗੇ ਹੋ ਜਾਣਗੇ? ਕਿਵੇਂ ਨੰਗੇ ਹੋ ਜਾਣਗੇ? ਹਾਂ,
ਗੁਰੂ ਘਰ ਦਾ ਗ੍ਰੰਥੀ ਵੀ ਆ ਜੀ ਇਹ।
ਗ੍ਰੰਥੀ ਆ,
ਇਹ ਨਾਲੇ ਇਹ ਕਮਾਈ ਖਾਂਦਾ ਠੇਕੇ ਦੀ, ਸ਼ਰਾਬ ਦੀ ਕਮਾਈ ਖਾਂਦਾ ਜੀ।
ਥਾਂ 'ਚ ਅਸੀਂ ਕੁਛ ਕਰੀਏ ਯਾਰ, ਇਹ ਤਾਂ ਸਾਡਾ ਬਿਜ਼ਨਸ ਹੈ।
ਐ ਨਹੀਂ ਨਾ ਬਿਜ਼ਨਸ ਕਹਿ ਸਕਦੇ, ਬਿਜ਼ਨਸ ਨਹੀਂ ਕਹਿ
ਸਾਡਾ ਬਿਜ਼ਨਸ ਹੈ। ਤੁਸੀਂ ਐਂ ਕਰੋ, ਨਜਾਇਜ਼ ਕਬਜ਼ਾ ਸਾਡਾ ਛਡਾ ਦਿਓ, ਗੱਲ
ਅਸੀਂ ਅਸੀਂ ਨਹੀਂ ਛਡਾਉਂਦਾ, ਰੱਬ ਹੀ ਛਡਾਊਗਾ ਤੁਹਾਡਾ।
ਸਾਡਾ ਡੋਪ ਟੈਸਟ ਕਰਾ ਕੇ ਦੇਖ ਲੈਣ, ਇਹਨਾਂ ਦਾ ਕਰਾ ਲੈਣ, ਤਾਰੀ ਦਾ ਹੀ ਕਰਾ ਲੈਣਾ, ਪਰ ਤਾਰੀ ਤਾਰੀ ਜਿਹੜਾ ਅਵਤਾਰ ਤਾਰੀ
ਮੈਂ ਦਿਨ ਰਾਤ ਪੀਵਾਂ, ਤੂੰ ਦਿਨ ਰਾਤ ਪੀਵੇਂ, ਉਹਨਾਂ ਦਾ ਗੱਲ ਹੀ ਮਸਲਾ ਨਹੀਂ, ਆਪਣਾ ਮਸਲਾ ਠੇਕੇ ਨਾਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਕੋਟਲੀ ਅਸੀਂ ਇੱਥੇ ਖੜੇ ਹਾਂ ਤੇ ਇੱਥੇ ਇੱਕ ਛੋਟਾ ਜਿਹਾ ਅ, ਆਬਾਦੀ ਹੈ, ਇੱਕ ਬਾਬਾ ਦੀਪ ਸਿੰਘ ਨਗਰ ਇੱਥੋਂ ਇਸ ਧਰਤੀ ਦਾ ਨਾਂ ਹੈ ਤੇ ਇੱਥੇ ਕਾਫੀ ਸਾਰੇ ਬਸ਼ਿੰਦੇ ਰਹਿੰਦੇ ਆ ਤੇ ਇੱਥੇ ਨਾਲ ਹੀ ਇੱਕ ਇਸ ਸੜਕ ਦੇ ਉੱਪਰ ਠੇਕਾ ਹੈ ਤੇ ਇਸ ਠੇਕੇ ਤੋਂ ਇਹ ਸਾਰੇ ਲੋਕ ਅ, ਨਾਰਾਜ਼ ਹੈ। ਇਸ ਠੇਕੇ ਤੋਂ ਇਹ ਲੋਕ ਚਾਹੁੰਦੇ ਆ ਕਿ ਇਹ ਠੇਕਾ ਇਸ ਆਬਾਦੀ ਚੋਂ ਉੱਠ ਜਾਵੇ ਤੇ ਇਹਨਾਂ ਲੋਕਾਂ ਦੀਆਂ ਕੀ ਕੀ ਮੁਸ਼ਕਲਾਂ ਆਪਾਂ ਗੱਲ ਕਰਦੇ ਹਾਂ। ਬਈ ਕੀ ਕੀ ਮੁਸ਼ਕਲ ਹੈ ਠੇਕੇ ਤੋਂ?
ਇਹ ਇਹ ਬਾਈ ਜੀ ਸਾਡਾ ਇਹ ਠੇਕਾ ਜਿਹੜਾ ਇਹ ਪਿੰਡ ਕੋਟਲੀ ਅਬਲੂ ਆ, ਜਿਹੜਾ ਅਬਲੂ ਪਿੰਡ ਆ ਇਹ ਬਠਿੰਡੇ ਜ਼ਿਲ੍ਹੇ ਦਾ, ਜਿਹੜਾ ਕੋਟਲੀ ਇਹ ਮੁਕਤਸਰ ਜ਼ਿਲ੍ਹੇ ਦਾ। ਇਹ ਸਾਡੀ ਹੱਦ ਦੇ ਵਿੱਚ ਆਉਂਦਾ। ਸਾਡੀ ਹੱਦ ਪਹਿਲਾਂ ਬਣਦੀ ਤਾਂ ਪਰੇ ਤੀਕ ਹੈ, ਪਰ ਇਹਨਾਂ ਨੇ ਘਪਲਾ ਘਪਲਾ ਕਰਕੇ, ਚਲੋ ਘਪਲਾ ਵੀ ਕੀਤਾ, ਫਿਰ ਵੀ ਕੋਈ ਇਹਨਾਂ ਰਾਸ ਨਹੀਂ ਆਇਆ, ਫਿਰ ਵੀ ਸਾਡਾ ਸਾਡੀ ਹੱਦ ਉੱਥੇ ਤੱਕ ਬਣਦੀ ਹੈ। ਤੇ ਇਹ ਇਹਨਾਂ ਨੇ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ। ਜੋਗਿੰਦਰ ਸਿੰਘ ਸਨ of Jagg Singh ਤੇ ਰੁਲਦੂ ਸਿੰਘ ਸਨ of Makhan Singh, ਇਹਨਾਂ ਤੇ ਜੋਧਾ ਸਿੰਘ ਸਨ of Makhan Singh, ਇਹਨਾਂ ਨੇ ਇੱਕ ਇਹਨਾਂ ਦੇ ਵਿੱਚ ਨਸ਼ਾ ਤਸਕਰ ਹੈਗਾ ਅਵਤਾਰ ਸਿੰਘ ਤਾਰੀ, ਜੋ ਕਿ ਉਹਦੇ ਵਿੱਚ ਆ ਪਰਚੇ ਉਹਦੇ ਤੇ ਦਰਜ ਨੇ। ਉਹ ਉਹ ਸਾਰਾ ਕੁਝ ਉਹਦੀ ਸ਼ਹਿ ਤੇ ਹੋ ਰਿਹਾ ਜੀ। ਇਹ ਸਾਰਾ ਇੱਕ ਨਸ਼ਾ ਪਹਿਲਾਂ ਕਈ ਸਾਲਾਂ ਤੋਂ ਕਬਜ਼ਾ ਕਰਕੇ ਠੇਕਾ ਬਣਾਇਆ ਹੋਇਆ। ਇਹ ਠੇਕੇ ਠੇਕੇ ਦੀਆਂ ਸਾਨੂੰ ਇੰਨੀਆਂ ਪਰੇਸ਼ਾਨੀਆਂ ਆ ਆਹ ਹਾਤੇ ਬਣੇ ਹੋਏ ਆ ਲੋਕਾਂ ਦੇ, ਦੇਖ ਸਕਦੇ ਹੋ ਤੁਸੀਂ। ਇੱਥੋਂ ਸਾਨੂੰ ਲੰਘਾ ਨਹੀਂ ਰਹਿੰਦਾ, ਇੱਥੋਂ ਲੰਘਣ ਨਹੀਂ ਦਿੰਦੇ। ਇੱਥੇ ਮੁੰਡੇ ਦਾ ਐਕਸੀਡੈਂਟ ਹੋ ਕੇ ਮੌਤ ਹੋਈ ਆ। ਆ ਬਾਈ ਦਾ ਮੁੰਡਾ ਉਹਦਾ, ਇਹਦਾ ਮੁੰਡਾ ਐਕਸੀਡੈਂਟ ਸਾਲ ਪਹਿਲਾਂ ਹੋਈ ਮੌਤ ਹੋਈ। ਆਲਰੇਡੀ ਸਾਡੇ ਪਹਿਲਾਂ ਇੱਕ ਠੇਕਾ ਮੁਕਤਸਰ ਜ਼ਿਲ੍ਹੇ ਦਾ ਸਾਡੇ ਦਾ ਹੈਗਾ। ਮੈਂ ਆ ਡੀਸੀ ਬਠਿੰਡਾ, ਡੀਸੀ ਮੁਕਤਸਰ, ਐਕਸਾਈਜ਼ ਵਾਲਿਆਂ ਨੂੰ ਦੇ ਬਹੁਤ ਕੰਪਲੇਟਾਂ ਕਰਤੀਆਂ, ਭਗਵੰਤ ਮਾਨ ਨੂੰ ਵੀ, ਸੀਐਮ ਸਾਹਿਬ ਨੂੰ ਵੀ ਕੰਪਲੇਟਾਂ ਪਾਤੀਆਂ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ।
ਇਹ ਇਹ ਦਾਰੂ ਉਧਰ ਮੂੰਹ ਕਰ ਲੈਂਦੇ ਜੀ, ਨੰਗੇ ਹੋ ਜਾਂਦੇ ਆ ਉਹ, ਉਧਰ ਬੁੜੀਆਂ ਕੁੜੀਆਂ ਫਿਰਦੀਆਂ ਰਹਿੰਦੀਆਂ ਜੀ।
ਸਾਨੂੰ ਇੰਨੀ ਕੁ ਪਰੇਸ਼ਾਨੀ ਹੈ ਗੱਲਾਂ ਹੀ ਛੱਡ ਦਿਓ ਜੀ। ਮੈਂ ਆਰਟੀ ਆਪਣੇ ਐਕਸਾਈਜ਼ ਵਿਭਾਗ ਬਠਿੰਡੇ ਨੂੰ ਕਈ ਵਾਰੀ ਮਿਲਿਆ, ਪਰ ਉਹਨਾਂ ਦੇ ਕੋਈ ਉਹਨਾਂ ਨੂੰ ਮੋਟਾ ਪੈਸਾ ਚੜ੍ਹਦਾ ਸੀ, ਠੇਕੇਦਾਰ ਚੜਾਉਂਦੇ ਨੇ, ਤੇ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੋਗੀ। ਫਿਰ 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 ਕੋਰਟ ਭਾਈ ਦਰਖਾਸਤ ਦਿੱਤੀ, ਫਿਰ ਇੱਥੇ ਨਈਆਂ ਵਾਲੇ ਥਾਣੇ ਦਿੱਤੀ, ਪਰ ਕੋਈ ਸੁਣਵਾਈ ਨਹੀਂ ਹੈਗੀ ਸਾਡੀ ਇਸ ਮਸਲੇ ਦੇ ਵਿੱਚ। ਇਹਨਾਂ ਇਹਨਾਂ ਨੇ ਸਾਰੀ ਸ਼ਹਿ ਦੇ ਰਿਹਾ ਅਵਤਾਰ ਸਿੰਘ ਤਾਰੀ, ਜਿਹਨੇ ਮੇਰੇ ਪਿੰਡ ਦੀ ਪੰਚਾਇਤੀ ਜ਼ਮੀਨ ਆ ਉਹ 'ਤੇ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ ਬੰਦੇ ਨੇ। ਉਹ ਉਸ ਬੰਦੇ ਦੀ ਜੈਤੋ ਥਾਣੇ ਦੇ ਵਿੱਚ ਆ ਆ ਪਰਚਾ ਦਰਜ ਹੋਇਆ ਜੀ ਸੱਤ ਨੌ ਦੋ ਹਜ਼ਾਰ ਬਾਈ ਬਾਈ ਨੂੰ ਧਾਰਾਂ ਧਾਰਾਂ ਲੱਗੀਆਂ। ਹਲੇ ਵੀ ਉਸ ਬੰਦੇ ਦੀ ਉੱਥੇ ਉਹ ਉਸ ਬੰਦੇ ਦੀ ਜੀਪ ਉੱਥੇ ਖੜੀ ਹੋਈ ਆਪਣੀ ਕਾਰ ਥਾਣੇ ਜੈਤੋ ਦੇ, ਉਹਦੇ ਚ ਝਾੜੂ ਪਾਰਟੀ ਦਾ ਸ਼ਰਮਾ ਲਾਡੀ ਆ, ਉਹ ਉਹਦੀ ਮਦਦ ਕਰਦਾ, ਉਹਨੂੰ ਦੁੱਧ ਧੋਤਾ ਬਣਾਉਂਦਾ, ਕਹਿੰਦਾ ਇਹ ਤਾਂ ਬੰਦਾ ਹੀ ਬਹੁਤ ਚੰਗਾ ਜੀ। ਉਹ ਸਾਰਾ ਕੁਝ ਉਹ ਠੇਕਾ ਜਿਹੜਾ ਇਹ ਉਹਦੇ ਕਹਿਣ ਤੇ ਚੱਲ ਰਿਹਾ ਜੀ। ਆਹ ਸਾਡੇ ਠੇਕਾ ਅਸੀਂ ਚੱਕਿਆ ਜਾਵੇ, ਸਾਡੀ ਇਹੀ ਇਹੀ ਫਰਿਆਦ ਕਰਦੇ ਹਾਂ ਅਸੀਂ ਸਰਕਾਰ ਅੱਗੇ। ਸਾਰੇ ਘਰ ਪਰੇਸ਼ਾਨ ਨੇ ਜੀ।
ਬਾਈ ਜੀ ਲਾਉਂਦੇ ਪੈਗ, ਉਧਰ ਮੂਤਨ ਜਾ ਵੜਦੇ, ਉਧਰ ਬੁੜੀਆਂ ਕੁੜੀਆਂ ਫਿਰਦੀਆਂ ਰਹਿੰਦੀਆਂ। ਆਹ ਹਾਲ ਹੈ ਜੀ ਇੱਥੇ, ਨਾ ਕੋਈ ਲੰਘਣ ਨੂੰ ਰਾਹ। ਤੇ ਬਾਕੀ ਇਹਨਾਂ ਨੂੰ ਪੁੱਛੋ ਜੀ।
ਦੁਕਾਨ ਤੇ ਬੁੜੀਆਂ ਜਾਂਦੀਆਂ ਅੱਗੇ ਹੋ ਕੇ ਖੜ ਜਾਂਦੇ, ਸਾਨੂੰ ਬਹੁਤ ਹੀ ਮੁਸ਼ਕਲ ਹੁੰਦਾ ਲੰਘਣਾ ਇੱਥੋਂ ਦੀ।
ਇੱਥੇ ਵੀ ਇੱਥੇ ਵੀ ਬੇਟੇ ਨਾਕਾ ਲਾ ਲੈਂਦੇ ਆਥਣੇ, ਅੰਦਰ ਹੱਥਾਂ ਦੇ ਵਿੱਚ ਵੜ ਜਾਂਦੇ, ਕੋਈ ਠੇਕੇ ਚ ਸ਼ਰਾਬ ਵੜ ਲੈ ਕੇ ਵੜ ਜਾਂਦਾ। ਅਸੀਂ ਦਸ ਨੰਗਾ ਨੰਗੀਏ ਕਿੱਧਰ ਦੀ? ਇੱਕ ਮੇਰੀ ਗੱਲ ਸੁਣ ਲਓ, ਇੱਥੇ ਇਹ ਇੱਕ ਜ਼ਿਲ੍ਹੇ 'ਚ ਇੱਕ ਜ਼ਿਲ੍ਹੇ 'ਚ ਦੋ ਨਹੀਂ ਹੋਣੇ ਚਾਹੀਦੇ ਠੇਕੇ। ਇੱਕ ਜ਼ਿਲ੍ਹੇ 'ਚ ਹੈਗੇ ਦੋ ਠੇਕੇ ਕਿਤੇ ਵੇਖ ਲਓ। ਜੇ ਚੱਲ ਹੁਣ ਇਹਨਾਂ ਨੇ ਇੱਥੋਂ ਤਾਂ ਚੱਕ ਲੈਣਾ ਆਪਦਾ ਠੇਕਾ, ਅਸੀਂ ਬਹੁਤ ਮਿੰਨਤਾਂ ਕਰੀ ਜਾਂਦੇ ਆ। ਹੁਣ ਹੁਣ ਹੋਰ ਦੱਸੋ ਕੀ ਚਾਹੀਦਾ ਇਹਨਾਂ ਨੂੰ, ਦੱਸ ਹੀ।
ਸਾਰਾ ਜਦੋਂ ਇੱਥੋਂ ਦੀ ਲੰਘਦੇ ਆ, ਕੋਈ ਲੰਘਣ ਦਾ ਹੱਜ ਨਹੀਂ ਰਹਿੰਦਾ। ਕੋਈ ਤਾਂ ਦਾਰੂ ਪੀ ਕੇ ਇੱਥੇ ਲੇਟਿਆ ਪਿਆ ਹੁੰਦਾ, ਕੋਈ ਇੱਥੇ ਪਿਸ਼ਾਬ ਕਰੀ ਜਾਂਦਾ ਹੈ। ਬੁੜੀਆਂ ਤਾਂ ਇੰਨੀਆਂ ਪਰੇਸ਼ਾਨੀਆਂ, ਦਿਨ ਛਿਪੇ ਤੋਂ ਬਾਅਦ ਬਾਹਰ ਨਹੀਂ ਨਿਕਲਣ ਜੋਗਰੀਆਂ ਆਂਗਾ ਹੈ। ਉਹ ਮੁੰਡਾ ਮਰ ਗਿਆ, ਉਹ ਵੀ ਇੱਥੇ ਟਰੈਕਟਰ ਦੇ ਸਾਧਨ ਨਾਲ ਹੀ ਗੱਭਰੂ ਜਵਾਨ ਮਰਿਆ ਹੈ। ਅਸੀਂ ਕੀ ਕਰਕੇ, ਸਾਨੂੰ ਆਹ ਪਰੇਸ਼ਾਨੀ ਪੂਰੀ ਆ।
ਵੀ ਇੱਥੋਂ ਚੱਕਿਆ ਜਾਵੇ। ਹਾਂ, ਦਾਰੂ ਪੀ ਗੱਲ ਹੁਣ ਦੱਸ।
ਖੜਦੇ ਆ ਜੀ। ਨੰਗੇ ਹੋ ਕੇ ਖੜਦੇ ਇੱਥੇ, ਗਲਤ ਵੀ ਹਰਕਤ ਕਰਦੇ ਹੈਗੇ, ਨੰਗੇ ਹੋ ਕੇ ਖੜਦੇ ਇੱਥੇ।
ਇਹ ਥਾਂ ਦੇ ਇਸ ਥਾਂ ਦੀ ਰਜਿਸਟਰੀ ਵਿਖਾ ਦੇਣ, ਇਸ ਥਾਂ ਦਾ ਇੰਤਕਾਲ ਵਿਖਾ ਦੇਣ, ਇਸ ਥਾਂ ਦਾ ਕੁਰਸੀਨਾਮਾ ਵਿਖਾ ਦੇਣ, ਮੈਂ ਮੰਨ ਜੂ। ਇਹ ਬੰਦੇ ਨੇ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਜੋਗਿੰਦਰ ਸਿੰਘ ਜੀ। ਆਹ ਸਾਡੇ ਪਿੰਡ ਦੀ ਜ਼ਮੀਨ ਆ, ਪਹਿਲਾਂ ਕ- ਰਿਕਾਰਡ ਦੇ ਵਿੱਚ ਪਹਿਲਾਂ ਪਿੰਡ 'ਚ ਬੋਲਦੀ ਸਾਡੇ ਜ਼ਮੀਨ। ਹਾਂ, ਸਾਡਾ ਏਰੀਆ ਸਾਰਾ।
ਤੁਹਾਨੂੰ ਤਾਂ ਠੇਕੇ ਦਾ ਹੀ ਦਿੱਕਤ ਹੈ, ਜ਼ਮੀਨ ਤੱਕ
ਠੇਕੇ ਦਾ ਹੀ ਦਿੱਕਤ ਆ, ਪਰ ਠੇਕਾ ਬਠਿੰਡੇ ਜ਼ਿਲ੍ਹੇ ਦਾ, ਅਸੀਂ ਮੁਕਤਸਰ 'ਚ ਪੈਂਦੇ ਆ ਜੀ। ਇਹ ਦ- ਦ- ਦਸ ਦਿਨ ਜੇ ਕਾਨੂੰਨ 'ਚ ਹੈਗਾ ਤਾਂ ਰੱਖ ਲੈਣਾ ਆਪਦਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਬਾਕੀ ਸਿਰੇ ਆਬਾਦੀ 'ਚ ਆ ਗਿਆ, ਇੱਥੇ ਰੋਡ ਮੇਨ ਰੋਡ ਜਾਂਦਾ, ਉਹ ਗੁਰੂ ਘਰ ਆ ਗਿਆ ਉੱਥੇ। ਇਸ ਮੇਨ ਰੋਡ ਆ, ਪਿੰਡ ਦੀਆਂ ਦੋਵਾਂ ਪਿੰਡਾਂ ਦੇ ਸਰਕਾਰੀ ਸਕੂਲ 'ਚ ਧੀਆਂ ਭੈਣਾਂ ਜਾਂਦੀਆਂ। ਇੱਥੇ ਇੰਨਾ ਕੁ ਬੁਰਾ ਹਾਲ ਆ, ਕੋਈ ਜੀਣਾ ਹੀ ਹਰਾਮ ਹੋਇਆ ਪਿਆ ਲੋਕਾਂ ਦਾ ਜੀ।
ਬਾਬਾ ਦੀਪ ਸਿੰਘ ਦਾ ਮੂਹਰੇ ਠੇਕਾ ਹੈ ਉੱਥੇ ਸਕੂਲ ਦੇ ਮੂਹਰੇ, ਉਹ ਚੁਕਾਓ ਪਹਿਲਾਂ।
ਅਸੀਂ ਬਾਈ ਜੀ
ਇਹ ਇਹੀ ਬੰਦੇ ਜਿਨ੍ਹਾਂ ਨੇ
ਤੁਹਾਡਾ ਵੀ ਪੱਖ
ਨਜਾਇਜ਼ ਕਬਜ਼ਾ ਕੀਤਾ ਹੈ। ਇਹਨਾਂ ਕੋਲੇ ਕੋਈ ਕੋ- ਕੋਈ ਨਹੀਂ। ਇਹਨਾਂ ਇਹਨਾਂ ਇਹ ਇਹ ਸੰਨਿਆ- ਸੰਨਿਆਸੀ ਸਾਧ ਨੇ ਇਹ ਬੰਦੇ ਆ ਬੰਦੇ, ਇਹਨਾਂ ਨੇ ਇਹ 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 ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਆ।
ਚੱਲ ਚੁੱਪ ਕਰ।
ਇਹਨਾਂ ਨਾਲ ਇੱਕ ਤਾਰੀ ਅ, ਅਵਤਾਰ ਸਿੰਘ ਤਾਰੀ ਨਸ਼ਾ ਤਸਕਰਾ, ਜੋ ਚਿੱਟੇ ਦੇ ਵਿੱਚ ਹਲੇ ਵੀ ਚਿੱਟਾ ਵੇਚਦਾ, ਉਹਨੂੰ ਇਹ ਉਹਨੂੰ ਅ, ਝਾੜੂ ਪਾਰਟੀ ਦੇ ਕਹਿੰਦੇ ਉਹਦਾ ਦੁੱਧ ਧੋਤਾ ਜੀ ਉਹ ਬੰਦੇ। ਇੰਨੀ ਕੁ ਪਰੇਸ਼ਾਨੀ ਹੈ ਜੀ, ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਠੇਕਾ ਚੱਕਿਆ ਜਾਵੇ, ਪਿੰਡ ਦੀ ਆਬਾਦੀ ਤੋਂ ਦੂਰ ਲਿਆ ਜਾਵੇ।
ਇੱਕ ਜ਼ਿਲ੍ਹੇ 'ਚ ਦੋ ਦੋ ਠੇਕੇ ਥੋੜੀ ਹੁੰਦੇ ਆ।
ਜੇ ਕਿਸੇ ਨੂੰ ਕੋਈ ਜ਼ਿਆਦਾ ਪਰ
ਠੇਕੇ ਮਾਤਾ ਜ਼ਿਲ੍ਹੇ 'ਚ ਤਾਂ ਬਹੁਤ ਹੁੰਦੇ ਆ, ਪਰ ਪਿੰਡ ਪਿੰਡ 'ਚ
ਮੁਕਤਸਰ 'ਚ ਦੋ ਠੇਕੇ ਨਹੀਂ ਹੋ ਸਕਦੇ ਜੀ।
ਮੁਕਤਸਰ ਜ਼ਿਲ੍ਹੇ 'ਚ ਕਿਵੇਂ ਦੋ ਠੇਕੇ ਹੋ ਸਕਦੇ?
ਦੋ ਠੇਕੇ ਨਹੀਂ ਹੋ ਸਕਦੇ। ਇਹ ਇਹ ਬਠਿੰਡੇ ਦਾ ਉਹ ਹੈ ਜੀ ਠੇਕਾ, ਬਠਿੰਡੇ ਦਾ ਠੇਕਾ ਉਹ ਕੋਟਲੀ ਦੀ ਉਹਦੇ ਚ
ਇਹ ਘਰੇ ਆਪਦੇ
ਕੋਟਲੀ ਦੇ ਹੱਥ ਚ ਆਉਂਦਾ ਜੀ।
ਘਰੇ ਪਾ ਲੈਣ ਭਾਈ, ਮੈਂ ਜਦੋਂ ਘਰੇ ਆਵੇ ਉਦੋਂ ਤਕਲੀਫ ਆਉਂਦੀ ਹੈ ਭਾਈ, ਉਹਨਾਂ ਦੀਆਂ ਬੁੜੀਆਂ ਨੰਗੀਆਂ ਵੇਖਣ, ਨੰਗੇ ਵੇਖਣ, ਹਾਂ ਉਹਨਾਂ ਨੂੰ ਤਕਲੀਫ ਆਉਂਦੀ ਹੈ ਉਦੋਂ।
ਉਹ ਤੇ ਘਰਾਂ 'ਚ ਜਾ ਜਾ ਮੂਦਦੇ ਸਾਡੇ ਘਰਾਂ 'ਚ ਜਾ ਜਾ ਮੂਦਦੇ ਆਪਦੇ ਘਰੇ ਲੈ ਜਾਣ ਜਿਨ੍ਹਾਂ ਨੂੰ ਜ਼ਿਆਦਾ ਦੁੱਖ ਆ ਤਾਂ ਆਪਣੀਆਂ ਬੁੜੀਆਂ ਸਾਹਮਣੇ ਬਤਾ ਲਿਆ ਕਰਨ ਫਿਰ ਇਹਨਾਂ ਤੋਂ।
ਅਸੀਂ ਅਸੀਂ ਕਿਹੜਾ ਡਰਦੀਆਂ ਇਹਨਾਂ ਤੋਂ?
ਉਹ ਤੇ ਬਾਰਾਂ 'ਚ ਜਮਾਂ ਸਾਡੇ ਡਿੱਗਦੇ ਆ ਜਾ ਜਾ ਕੇ ਨੰਗੇ ਹੋ ਕੇ।
ਨੰਗੇ ਇੱਕ ਪਿਆ ਸੱਤ ਵਜੇ ਬੰਦਾ
ਦੋ ਤਿੰਨ ਵਾਰੀ ਅਸੀਂ ਆਪ ਉਧਰੋਂ ਦਵੱਲਿਆ, ਸਾਹਮਣੇ ਮੂਤਣ ਲੱਗ ਜਾਂਦੇ।
ਨਹੀਂ, ਜੇ ਇਹਨਾਂ ਦੇ ਘਰੇ ਜਾਣ ਸਾਡੇ ਬੰਦੇ, ਇਹਨਾਂ ਨੂੰ ਕਿੰਨਾ ਕੁ ਦੁੱਖ ਆ ਕੇ ਬੇਟੇ ਦੱਸ ਤਾਂ ਸਹੀ ਮੈਨੂੰ ਨਾ, ਜੇ ਇਹਨਾਂ ਦਾ ਘਰ ਹੋਵੇ ਫਿਰ ਕਿੰਨਾ ਕੁ ਦੁੱਖ ਆਵੇ।
ਬਾਈ ਜੀ, ਇੱਥੋਂ ਪੀ ਕੇ ਦਾਰੂ ਉਧਰ ਵੜ ਜਾਂਦੇ ਘਰਾਂ 'ਚ।
ਤੇ ਫਿਰ ਗੰਦੇ ਫੋਨ ਵੀ ਕਰਦੇ ਆ ਬਾਈ, ਦਾਰੂ ਪੀ ਪੀ ਕੇ ਉਧਰ ਗੰਦੇ ਫੋਨ ਜਾਂਦੇ ਆ।
ਆਹ ਦੁਕਾਨ ਦੇ ਵਿੱਚ ਡਿੱਕ ਇੰਨੀ ਆਵਾਜ਼ ਨਾਲ ਚੱਲਦੀ, ਆਵਾਜ਼ ਨਾਲ ਚੱਲਦਾ ਸੀ ਆਹ ਦੁਕਾਨ ਦੇ ਵਿੱਚ।
ਸਾਰੇ ਆਵਾਜ਼ ਚੱਲਦਾ ਬਾਈ। ਹਾਂ, ਇਹ ਵੀ ਅਸੀਂ ਕਹਿ ਕਹਿ ਕੇ ਕਰਵਾਇਆ।
ਬਿਲਕੁਲ, ਆਪਾਂ ਬਾਈ ਦੇ ਨਾਲ ਵੀ ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕੋਲੇ ਹੀ ਖੜੇ ਆ। ਅ, ਬਾਈ ਜੀ, ਇਲਜ਼ਾਮ ਹੈ ਕਿ ਇਹ ਠੇਕਾ ਜਿਹੜਾ ਉਹ ਔਰਤਾਂ ਨੂੰ ਤੰਗ ਪਰੇਸ਼ਾਨ ਕਰਦੇ, ਜਿਹੜੇ ਇੱਥੇ ਠੇਕੇ ਤੇ ਜਿਹੜੇ ਲੋਕ ਆਉਂਦੇ ਆ।
ਹਾਂਜੀ, ਹਾਂ, ਪਿੱਛੇ ਮੜਾ ਤੱਕ ਮੇਰਾ ਪਿੰਡ ਅਬਲੂ ਹੈ।
ਹੂੰ
ਇਹ ਠੇਕਾ ਜ਼ਿਲ੍ਹੇ ਬਠਿੰਡੇ ਦਾ, ਪਿੰਡ ਅਬਲੂ ਦਾ ਹੈ।
ਹੂੰ
ਸਾਡੀ ਉੱਨੀ ਸੌ ਬਾਨਵੇਂ ਦੀ ਮਿੰਤੀ ਹੋਈ ਹੈ।
ਹੂੰ
ਸਾਡੀ ਜਿਹੜੀ ਇੱਧਰ ਵੀ ਤੁਸੀਂ ਕ- ਕੈਮਰਾ ਜੀ ਮਾਰੋ ਪਿੰਡ ਇਸ ਪਾਸੇ, ਆਹ ਜਿਹੜੀ ਦੁਕਾਨ ਆ, ਇਹ ਸਾਡੀ ਗਾਂ ਰਕਬੇ ਅਬਲੂ ਚ ਹੈ ਜੀ ਵੀ। ਇੱਥੋਂ ਜਾ ਕੇ ਉਹ ਸਾਹਮਣੇ ਸਾਡੀ ਹੱਦ ਐ ਜਾਂਦੀ ਹੈ। ਉਹ ਸਾਹਮਣੇ ਜਿਹੜਾ ਜਿਹੜਾ ਇਹਦਾ ਘਰ ਪਾਇਆ ਨਾ ਜੀ, ਉਹ ਵੱਟ ਤੇ ਪਾਇਆ ਹੋਇਆ ਹੈ। ਇਹਨਾਂ ਦੀ ਸਿੱਧੀ ਇਹ ਸਾਡੀ ਇੱਥੋਂ ਹੱਦ, ਇੱਧਰ ਵੀ ਧਿਆਨ ਮਾਰੋ ਜੀ, ਆਹ ਹੱਦ ਸਿੱਧੀ ਐ ਸਿੱਧੀ ਜਾਂਦੀ ਹੈ, ਸਾਡੀ ਹੱਦ ਇੱਥੋਂ ਸਿੱਧੀ ਜਾਂਦੀ ਹੈ। ਇਹ ਰਕਬਾ ਅਬਲੂ ਦਾ ਹੈ, ਚਾਰ ਸੌ ਛਪੰਜਾ ਰਕਬੇ ਦੇ ਵਿੱਚ ਇਹ ਠੇਕਾ ਪਾਇਆ ਹੋਇਆ ਹੈ। ਇਹ ਬੰਦਾ ਜਾਣ ਕੇ ਸਾਨੂੰ ਖਰਾਬ ਕਰਦਾ ਹੈ ਤੇ ਇੱਥੇ ਕੋਈ ਸ਼ਰਾਬੀ ਨਹੀਂ, ਠੇਕੇ ਤਾਂ ਹੁਣ ਸ਼ਰਾਬ ਵੀ ਵਿਕਣੀ ਹੁੰਦੀ ਹੈ, ਠੀਕ ਹੈ ਨਾ? ਤੇ ਆਹ ਜਿਹੜਾ ਰਕਬਾ, ਆਹ ਰਾਹ, ਇਹ ਵੀ ਸਾਡੇ ਵਿੱਚ ਦੀ ਜਾਂਦਾ ਹੈ।
ਬਾਈ ਜੀ, ਬਾਈ ਜੀ, ਆਪਾਂ ਤੁਹਾਡੇ ਅਸੀਂ ਤੁਹਾਡੇ ਇਸ ਮਾਮਲੇ 'ਚ ਨਹੀਂ ਵੀ ਤੁਹਾਡਾ ਥਾਂ-
ਇਹ ਕਈ ਵਾਰੀ ਇਹ ਦਰਖਾਸਤਾਂ ਦੇਣ ਦਾ ਆਦੀ ਆ, ਕਦੇ ਡੀਸੀ ਦੇ, ਐਸਪੀ ਦੇ, ਕਦੇ ਥਾਣੇਦਾਰ ਦੇ, ਜਿੱਥੇ ਜਾਂਦਾ ਇਹ ਦਰਖਾਸਤਾਂ ਦੇਈ ਜਾਂਦਾਗਾ ਤੇ ਉਹ ਦਰਖਾਸਤਾਂ ਉਵੇਂ ਵਾਪਸ ਹੋ ਜਾਂਦੀਆਂ। ਇਹਦੇ ਵਿੱਚ ਸੱਚਾਈ ਕੋਈ ਨਹੀਂ।
ਮੇਰਾ- ਮੇਰਾ ਸਵਾਲ ਬਾਈ ਜੀ ਇਹ ਹੈ ਵੀ ਅਸੀਂ ਤੁਹਾਡੇ ਥਾਂ ਦਾ ਸਾਨੂੰ ਨਹੀਂ ਪਤਾ ਤੁਹਾਡਾ ਸਰਕਾਰੀ ਮਾਮਲਾ ਜਾਂ ਤੁਹਾਡਾ ਕਾਨੂੰਨੀ ਮਾਮਲਾ ਜਿਹੜਾ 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 ਠੇਕੇ ਤੋਂ ਜਿਹੜੇ ਲੋਕ ਆ ਕੇ ਦਾਰੂ ਪੀਂਦੇ ਆ, ਉਹ ਕਈ ਵਾਰੀ ਔਰਤਾਂ ਨੂੰ ਕੋਈ ਗਲਤ ਵੀ ਬੋਲਦੇ ਆ ਜਾਂ ਇਧਰਲੇ ਪਾਸੇ ਉਹਨਾਂ ਦਾ ਇਲਜ਼ਾਮ ਹੈ ਕਿ ਨੰਗੇ ਹੋ ਕੇ ਬਾਥਰੂਮ ਕਰਦੇ ਆ ਤੇ ਔਰਤਾਂ ਦਾ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ।
ਹਾਂਜੀ, ਹਾਂਜੀ। ਹਾਂਜੀ। ਇਹ ਐਂ ਕਹਿੰਦੇ ਵੀ ਇਹ- ਹਾਂਜੀ। ਤੁਸੀਂ ਵੀ ਸ਼ਰਾਬ ਪੀਂਦੇ ਹੋਵੋਗੇ, ਤੁਸੀਂ ਕਿਤੇ ਨੰਗੇ ਹੋ ਕੇ ਕਿਸੇ ਦੇ
ਅਸੀਂ ਤਾਂ ਬਈ ਮੈਂ ਤਾਂ ਪੀਂਦਾ ਹੀ ਨਹੀਂ, ਕੋਈ ਵੀ ਨਸ਼ਾ ਨਹੀਂ ਕਰਦਾ। ਮੈਂ ਮੈਂ ਤਾਂ ਕੋਈ ਵੀ ਨਸ਼ਾ
ਹੋਰ ਤਾਂ ਪੀਂਦੇ ਆ ਲੋਕ। ਲੋਕਾਂ ਨੰਗੇ ਕਿਵੇਂ ਹੋ ਜਾਣਗੇ ਜਾ ਕੇ? ਕਿਵੇਂ ਨੰਗੇ ਹੋ ਜਾਣਗੇ? ਕਿਵੇਂ ਨੰਗੇ ਹੋ ਜਾਣਗੇ? ਕਿਵੇਂ ਨੰਗੇ
ਇਕੱਲੇ ਇਕੱਲੇ ਰਹੋ, ਆਪਾਂ ਲੜਾਈ ਨਹੀਂ ਪਾਉਣੀ।
ਇਹਨਾਂ ਦਾ ਠੇਕੇ ਤੋਂ ਘਰ ਤਕਰੀਬਨ ਡੇਢ ਕਿੱਲਾ ਵਾਟ ਦੂਰ ਪਿੱਛੇ ਹੈ ਤੇ ਠੇਕੇ ਤਾਂ ਹੁਣ ਜਿਹੜੇ ਸ਼ਹਿਰਾਂ 'ਚ ਜਾ ਕੇ ਵੇਖੋ, ਨਾਲ ਲੱਗਵੇਂ ਘਰ ਵੀ ਹੁੰਦੇ ਤੇ ਠੇਕੇ ਵੀ ਹੁੰਦੇ ਆ। ਹਾਂ,
ਗੁਰੂ ਘਰ ਦਾ ਗ੍ਰੰਥੀ ਵੀ ਹੈ ਜੀ ਇਹ।
ਗ੍ਰੰਥੀ ਆ,
ਇਹ ਨਾਲੇ ਇਹ ਕਮਾਈ ਖਾਂਦਾ ਠੇਕੇ ਦੀ, ਸ਼ਰਾਬ ਦੀ ਕਮਾਈ ਖਾਂਦਾ ਜੀ।
ਸਾਡੇ ਥਾਂ 'ਚ ਅਸੀਂ ਕੁਝ ਕਰੀਏ ਯਾਰ, ਇਹ ਤਾਂ ਸਾਡਾ ਬਿਜ਼ਨਸ ਹੈ।
ਐ ਨਹੀਂ ਨਾ ਬਿਜ਼ਨਸ ਕਹਿ ਸਕਦੇ, ਬਿਜ਼ਨਸ ਨਹੀਂ ਕਹਿ ਸਕਦੇ ਜੀ।
ਸਾਡਾ ਬਿਜ਼ਨਸ ਹੈ। ਸਾਡੀ ਦੁਕਾਨਦਾਰੀ ਸਾਡੇ ਬਾਈ ਸਾਰਾ ਕੁਝ ਨਾ ਹੈ, ਤੂੰ ਸਾਡੇ ਜਾਂ ਤੂੰ ਮਿਹਨਤੀ ਕਰਾ ਲੈ ਜੇ ਹਾਂ ਤੂੰ ਕਰਾ ਲਓ ਮਿਹਨਤੀ, ਅਸੀਂ ਕਹਿਣਾ ਮਿਹਨਤੀ ਕਰਾਓ।
ਇਹ ਫਿਰ ਇਹਦੇ
ਕਿਉਂ ਚੁੱਪ ਕਰਕੇ ਭਾਈ? ਅਸੀਂ ਮਿਹਨਤੀ ਕਰਾ ਮਿਹਨਤੀ ਕਰਾ ਲਓ।
ਕਰਾਉਂਦੇ ਸੀ ਜਦੋਂ ਤਾਂ ਇੱਧਰ ਨੂੰ ਜਾਂਦੇ ਆ ਉਦੋਂ ਤਾਂ ਬੜੇ ਖੁਸ਼ ਹੁੰਦੇ ਆ, ਜਦੋਂ ਇੱਧਰ ਨੂੰ ਜਾਂਦੇ ਆ ਉਦੋਂ
ਮਿਹਨਤੀ ਕਰਾਓ। ਅਸੀਂ ਕਦੋਂ ਆਣੇ ਆ ਵੀ ਮਿਹਨਤੀ ਕਰਾਓ। ਦੇਖੋ, ਅਸੀਂ ਮਿਹਨਤੀ ਕਰਵਾਈ ਸੀ, ਇੱਕ ਮਿੰਟ, ਅਸੀਂ ਮਿਹਨਤੀ ਕਰਵਾਈ ਸੀ ਦ- ਕੋਟਲੀ ਤੇ ਦੋ ਪਟਵਾਰੀ ਤੇ ਕਾਨੂੰਗੋ, ਅਬਲੂ ਦੇ ਦੋ ਪਟਵਾਰੀ ਤੇ ਕਾਨੂੰਗੋ ਆਏ ਸੀ, ਦੋਨੀ ਪਾਸੀ ਮਿਹਨਤੀ ਕਰਵਾਈ ਸੀ ਅਸੀਂ। ਮਿਹਨਤੀ ਕਰਵਾ ਕੇ ਅਸੀਂ ਇਹ ਮਿਹਨਤੀ ਕਰਵਾਈ ਸੀ, ਉਦੋਂ ਬਾਅਦ ਸਾਡੀ ਗੋਲੀ ਚੱਲੀ ਸੀ ਕਬਜ਼ੇ ਪਿੱਛੇ ਸਾਡੀ, ਠੀਕ ਹੈ ਨਾ? ਇਹ ਇਹ ਜਦੋਂ ਥਾਂ ਪਾਇਆ ਨਾ, ਆ ਜਿਹੜੀ ਆ ਜਿਹੜੀ ਖੁੰਝਾ ਨੇ ਜੀ, ਇੱਥੋਂ ਸਿੱਧੀ ਜਾਂਦੀ ਹੈ।
ਪਿਓ ਦਾਦੇ ਦੀ ਜਾਇਦਾਦ ਨਹੀਂ ਹੈ ਇਹ, ਇਹ ਡੁਪਲੀਕੇਟ ਬਣਾਈ
ਇਹ ਇਹਨਾਂ ਨੇ ਘਰ ਜੀ ਬਾਅਦ ਚ ਪਾਇਆ। ਸਾਡਾ ਉੱਨੀ ਸੌ ਸਾਡਾ ਉੱਨੀ ਸੌ ਬਾਨਵੇਂ ਤੋਂ ਲੈ ਕੇ ਜੀ, ਉੱਨੀ ਸੌ ਬਾਨਵੇਂ ਤੋਂ ਲੈ ਕੇ ਇਹ ਸਾਡਾ ਅ, ਆਪਣਾ ਠੇਕਾ ਪਾਇਆ ਹੋਇਆ ਹੈ। ਠੇਕਾ ਵੀ ਉਦੋਂ ਪਾਇਆ ਜਦੋਂ ਹਾਲਾਤ ਬੁਰੇ ਸੀ, ਕੋਈ ਨੇੜੇ ਨਹੀਂ ਲੱਗਣ ਦਾ ਹੀ ਠੇਕੇ ਵਾਲਿਆਂ ਨੂੰ। ਉਹਦਾ ਸਾਡਾ ਠੇਕਾ ਪਾਇਆ ਹੋਇਆਗਾ, ਅਸੀਂ ਆਪਦੇ ਰਕਬੇ 'ਚ ਪਾਇਆ ਹੋਇਆ, ਮਿਹਨਤੀ ਕਰਵਾ ਕੇ ਪਾਇਆ ਹੋਇਆ।
ਚਲਾਉਣਾ ਇਹ ਘਰੇ ਲੈ ਜਾਣ ਪੁੱਤ, ਇਹ ਘਰੇ ਲੈ ਜਾਣ ਉਹਦਾ ਠੇਕਾ, ਆਪਦੇ ਘਰੇ ਲੈ ਜਾਣ।
ਇਹਨਾਂ ਨੇ ਚਾਰ ਸਾਲ ਤੋਂ ਇਹਨਾਂ ਦੇ ਘਰ ਚਾਰ ਸਾਲ ਤੋਂ ਪਾਇਆ।
ਹਾਂ,
ਇਹ ਘਰ ਪਾਇਆ ਜੀ, ਅਸੀਂ ਮੁੱਲ ਲੈ ਕੇ ਪਾਇਆ, ਕੋਈ ਇਹਨਾਂ ਕੋਲ ਨਜਾਇਜ਼ ਕਬਜ਼ਾ ਕਰਕੇ ਨਹੀਂ ਪਾਇਆ।
ਅਸੀਂ ਤਾਂ।
ਤੁਸੀਂ ਐਂ ਕਰੋ, ਨਜਾਇਜ਼ ਕਬਜ਼ਾ ਸਾਡਾ ਛਡਾ ਦਿਓ, ਗੱਲ
ਅਸੀਂ ਅਸੀਂ ਨਹੀਂ ਛਡਾਉਂਦਾ, ਰੱਬ ਹੀ ਛਡਾਊਗਾ ਤੁਹਾਡਾ।
ਨਹੀਂ, ਜੇ ਸਾਡਾ ਨਜਾਇਜ਼ ਕਬਜ਼ਾ ਤੁਸੀਂ ਛਡਾਓ।
ਉਹ ਰੱਬ ਛਡਾਊਗਾ ਰੱਬ ਇਹ ਤੁਸੀਂ
ਰੱਬ ਤੁਸੀਂ ਸਾਡੇ ਮਗਰ ਪਏ ਹੋ, ਤੁਸੀਂ ਘਰ ਕੱਲ ਪਾਇਆ ਸਾਡਾ ਬਾਨਵੇਂ ਤੋਂ ਲੈ ਕੇ ਇੱਥੇ।
ਕ੍ਰਾਂਤੀ ਆ ਜੀ, ਠੇਕੇ ਦੀ ਕਮਾਈ ਖਾਂਦਾ ਇਹ।
ਹਾਂ ਹਾਂ ਖਾਂਦੇ ਆ ਯਾਰ ਅਸੀਂ, ਸਾਡਾ ਬਿਜ਼ਨਸ ਹੈ ਇਹ।
ਬਿਜ਼ਨਸ ਨੂੰ ਆਪਾਂ ਨਹੀਂ ਕਹਿ ਸਕਦੇ ਬਈ। ਹਾਂ,
ਤੁਸੀਂ ਭਾਵੇਂ ਇਹ ਗੱਲ ਸੁਣ ਮੇਰੀ, ਕੁਛ ਕਰੋ ਤੁਸੀਂ, ਕੋਈ ਕਮਾਈ ਕਰੀ ਜਾਓ, ਤੁਹਾਡਾ ਬਿਜ਼ਨਸ ਕੁਛ ਕਰੋ, ਕੋਈ ਰੋਟੀ ਤਾਂ ਖਾਣੀ ਹੈ।
ਮੇਰੀ ਗੱਲ ਸੁਣ ਲੈ, ਤੁਸੀਂ ਤੁਹਾਡਾ ਬੰਦਾ ਨਾ ਸੀ ਨਹੀਂ ਰੇੜੇ ਵੇ ਰੇੜੀ ਤੇ ਸ਼ਰਾਬ ਵੇਚੀ, ਸਾਨੂੰ ਸਬੂਤ ਦਿਓਗਾ?
ਮੈਂ ਤੁਹਾਨੂੰ ਕਿਹਾ
ਨਾ ਕੀ ਪਤਾ
ਦੇ ਕੇ ਗਿਆ ਹੋਊਗਾ।
ਤੁਸੀਂ ਗੱਲ ਸੁਣ ਮੇਰੀ, ਚਿੱਟੇ ਦਾ ਵਪਾਰੀ ਤਾਰ ਸਿੰਘ ਆ, ਉਹਨੂੰ ਫੜਾ ਦਿਓ ਤੁਸੀਂ। ਪੁਲਿਸ ਫੜਿਓ ਤਾਂ ਮੈਂ ਤਾਂ ਨਹੀਂ ਫੜਾਉਣਾ, ਤੂੰ ਫੜਾਉਣਾ ਫੜਾ ਦੇ, ਠੀਕ ਹੈ, ਫੜਾਓ।
ਗੱਡੀ ਵੀ ਚੋਰੀ ਦੀ ਹੈ ਜਿਹੜੀ
ਉਹ ਤੇ ਤਾਂ ਅੱਠ ਪਰਚੇ ਆ, ਉਹ ਤਾਂ ਉਹਦਾ ਨਿੱਤ ਹੀ ਇਹ ਕੰਮ ਹੈ, ਉਹਦਾ ਤਾਂ ਅੱਠ- ਉਹਦੇ ਤਾਂ ਅੱਠ ਪਰਚੇ ਆ ਤਾਰੀ ਦੇ ਤਾਂ।
ਉਹਦੇ ਨਾਲ ਤੁਹਾਡਾ ਵੀ ਜੁਆਇੰਟ ਆ ਨਾ, ਤੁਸੀਂ ਵੀ ਜੁਆਇੰਟ ਆ ਉਹਦੇ ਨਾਲ।
ਨਾਲ ਉਹਦੇ ਨਾਲ ਹੀ ਆ ਜੀ ਇਹ, ਇਹ ਨਾਲ ਹੀ ਆ ਜੀ ਉਹਦੇ ਆਵੇ।
ਨਾਲ ਹੀ ਅਸੀਂ ਜੀ, ਅਸੀਂ ਸਾਡੇ ਸਾਡੇ ਪਿੰਡ ਦਾ ਸਾਡੇ ਸਾਡਾ ਨੰਬਰਦਾਰ ਆ ਉਹ।
ਲੋਕਾਂ ਦੀ ਮੇਨ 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 ਤੁਸੀਂ ਗੱਲ ਸੁਣੋ।
ਸਾਡੇ ਹਾਂ, ਹਾਂ।
ਮੇਨ ਇੱਕ ਮਿੰਟ ਬਈ, ਇੱਕ ਮਿੰਟ। ਮੇਨ ਸਮੱਸਿਆ ਇਹ ਹੈ ਬਈ ਜਿਹੜਾ ਤੁਸੀਂ ਇਹ ਠੇਕੇ ਦਾ, ਅਸੀਂ ਸਾਡੀ ਇਹ ਦਿੱਕਤ ਨਹੀਂ ਵੀ ਤੁਹਾਡਾ ਕੀ ਜ਼ਮੀਨ ਦਾ, ਸਾਡਾ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਦਿੱਕਤ ਇਹ ਹੈ ਵੀ ਜਿਹੜੀਆਂ ਔਰਤਾਂ ਇਲਜ਼ਾਮ ਲਗਾਉਂਦੀਆਂ ਵੀ ਸਾਡੇ ਜਿਵੇਂ ਠੇਕੇ ਤੇ ਆ ਕੇ ਸਾਡੇ ਨਾਲ ਕਈ ਵਾਰੀ ਕੋਈ ਗਲਤ ਤਰੀਕੇ ਨਾਲ ਵੀ ਹੁੰਦਾ ਹੈ, ਕਈ ਵਾਰੀ ਕੋਈ ਗ- ਦਾਰੂ ਪੀਤੀ ਚ ਨਸ਼ੇ ਚ ਕਈ ਵਾਰੀ ਨਹੀਂ ਵੀ ਪਤਾ ਲੱਗਦਾ, ਆਪਾਂ ਮੰਨ ਜਾਂਦੇ ਆ। ਉਹ ਤਰੀਕਾ ਜੇਕਰ ਤੁਸੀਂ ਕੋਈ ਇਹੋ ਜਿਹਾ ਹੱਲ ਸੋਲੂਸ਼ਨ ਕਰੋ ਵੀ ਜਿਹੜਾ ਇਹਨਾਂ ਦਾ ਵੀ ਇਹ ਵੀ ਇਹ ਇਹ ਮਸਲਾ ਵੀ ਹੱਲ ਹੋ ਜਾਏ ਤਾਂ।
ਸਾਡਾ ਜੀ ਵੱਡੀ ਵੱਡੀ ਗੱਲ ਤਾਂ ਇਹ ਹੈ ਵੀ ਬਾਥਰੂਮ ਕਰਨ ਵਾਸਤੇ ਸਾਡਾ ਮਗਲੇ ਪਾਸੇ ਲੈਟਰਿਨ
ਉਹ ਅਸੀਂ ਹੁਣੇ ਹੀ ਵੇਖਿਆ ਇੱਕ ਬੰਦਾ, ਮੈਂ ਮੇਰੀ ਗੱਲ ਸੁਣੋ, ਵੇਖਿਆ ਉਹ ਬੰਦਾ ਇੱਕ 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 ਮਿੰਟ ਬਾਈ ਜੀ, ਇੱਕ ਮਿੰਟ ਗੱਲ ਸੁਣੋ।
ਕੋਈ ਐਸਾ ਬੰਦਾ ਵੀ ਜਿਹੜਾ ਕੋਈ ਬੰਦਾ ਕਿਸੇ ਦੇ ਸਾਹਮਣੇ ਬਾਥਰੂਮ ਕਰਦਾ
ਇੱਕ ਮਿੰਟ ਗੱਲ ਸੁਣੋ, ਉਹ ਬੰਦਾ ਮੈਂ ਹੁਣੇ ਹੀ ਅਸੀਂ ਵੇਖ
ਇੱਕ ਮਿੰਟ, ਕੋਈ ਜਬਣ ਦੀ ਬੋਲਣ ਦੀ ਕੋਈ ਲੋੜ ਨਹੀਂ ਗੀ।
ਚੁੱਪ ਕਰੋ, ਆਪਾਂ ਲੜਨਾ ਨਹੀਂ, ਇੱਕ ਲੜਨਾ। ਮੇਰੀ ਗੱਲ ਸੁਣੋ ਬਾਈ ਜੀ, ਅਸੀਂ ਇੱਥੇ ਜਦੋਂ ਆਏ ਸੀਗੇ ਉਦੋਂ ਬੰਦਾ ਅੰਦਰ ਨਹੀਂ ਗਿਆ, ਬਾਥਰੂਮ ਬਾਹਰ ਹੀ ਕਰ ਰਿਹਾ ਸੀ।
ਠੀਕ ਹੈ, ਇੱਥੇ ਆਉਂਦੇ ਅਸੀਂ, ਮੈਂ ਇਹ ਨਹੀਂ ਗੱਲ ਕਹਿੰਦਾ, ਮੈਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈਂਦਾ, ਠੀਕ ਹੈ ਨਾ? ਨਾ ਤਾਂ ਮੈਂ ਸ਼ਰਾਬ ਵੇਚਦਾ ਤੇ ਨਾ ਹੀ ਸਾਡੇ ਪਰਿਵਾਰ ਦਾ ਕੋਈ ਸ਼ਰਾਬ ਪੀਂਦਾ। ਸਾਡੇ ਮੇਰਾ ਪੁੱਤ ਨਹੀਂ ਪੀਂਦਾ, ਮੇਰਾ ਕੋਈ ਸਾਡਾ ਜਵਾਕ ਨਹੀਂ ਪੀਂਦਾ, ਮੇਰੇ ਪਿਓ ਨੇ ਨਹੀਂ ਪੀਤੀ, ਅਸੀਂ ਕੋਈ ਸ਼ਰਾਬ ਨਹੀਂ ਪੀਂਦਾ ਸਾਡੇ। ਪਰ ਸਾਡੇ ਇਹ ਚਾਰ ਘਰਾਂ ਦਾ ਸਾਂਝਾ ਥਾਂ ਹੈ, ਉਹਦੇ ਵਿੱਚ ਸਾਡਾ ਠੇਕਾ ਪਾਇਆ ਹੋਇਆ।
ਅਸੀਂ ਅਸੀਂ ਪੀਂਦੇ ਹਾਂ, ਸਾਡਾ ਡੂਪ ਟੈਸਟ ਕਰਾ ਕੇ ਦੇਖ ਲੈਣ ਜੀ। ਇਹਨਾਂ ਨੇ ਸਾਡੇ ਤੇ ਇਹ ਇਲਜ਼ਾਮ ਲਾਇਆ ਵੀ ਇਹ ਸ਼ਰਾਬ ਵੇਚਦੇ ਚਾਰ ਜਣੇ ਆ ਜੀ ਦੇ ਵਿੱਚ, ਸਾਡਾ ਡੋਪ ਟੈਸਟ ਕਰਾ ਕੇ ਦੇਖ ਲੈਣ, ਇਹਨਾਂ ਦਾ ਕਰਾ ਲੈਣ, ਤਾਰੀ ਦਾ ਹੀ ਕਰਾ ਲੈਣਾ ਬਰਗੀ ਤਾਰੀ ਤਾਰੀ ਜਿਹੜਾ ਅਵਤਾਰ ਤਾਰੀ।
ਮੈਂ ਦਿਨ ਰਾਤ ਪੀਵਾਂ, ਤੂੰ ਦਿਨ ਰਾਤ ਪੀਵੇਂ, ਉਹਨਾਂ ਦਾ ਗੱਲ ਹੀ ਮਸਲਾ ਨਹੀਂ, ਆਪਣਾ ਮਸਲਾ ਠੇਕੇ ਨਾਲ ਹੈ, ਠੀਕ ਹੈ ਨਾ?
ਰੌਲਾ ਬਈ ਆਪਣਾ ਹੈਗਾ ਮਾਤਾ ਠੇਕੇ ਦਾ, ਜਿਹੜੀ ਠੇਕੇ ਤੋਂ ਤੁਹਾਨੂੰ ਦਿੱਕਤਾਂ ਆਉਂਦੀਆਂ, ਉਹ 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 ਚੱਕਰ ਹੈ ਵੀ ਜਿਹੜੀਆਂ ਠੇਕੇ ਤੇ ਜਿਹੜਾ ਕੋਈ ਆ ਕੇ ਦਾਰੂ ਪੀਂਦੇ ਆ ਉਹਨਾਂ ਦਾ ਕੋਈ ਹੱਲ ਕੀਤਾ ਜਾਵੇ ਵੀ ਜਿਹੜਾ ਔਰਤਾਂ ਨੂੰ ਜਾਂ ਇਹਨਾਂ ਜਿਹੜੇ ਬਸਤੀ 'ਚ ਰਹਿਣ ਵਾਲੇ ਆ ਉਹਨਾਂ ਦਾ, ਉਹਨਾਂ ਨੂੰ ਜਿਹੜੀ ਕੋਈ ਗਲਤ ਜੇ ਕੋਈ ਹਰਕਤ ਕਰਦਾ ਜਾਂ ਕੋਈ ਬਾਥਰੂਮ ਕਰਦਾ ਜਾਂ ਕੋਈ ਉਧਰਲੇ ਪਾਸੇ ਜਾ ਕੇ ਕੋਈ ਗਲਤ ਹਰਕਤ, ਉਹ ਚੀਜ਼ਾਂ ਦਾ ਸੋਲੂਸ਼ਨ ਕੀਤਾ ਜਾਵੇ।
ਸਾਨੂੰ ਇੱਕ ਸਾਨੂੰ ਐਂ ਕਹਿਣਾ ਵੀ ਭਾਈ ਜੇ ਲੋਕ ਇਹ ਖੜ ਕੇ ਪਿਸ਼ਾਬ ਕਰਦੇ ਆ, ਇਸ ਪਾਸੇ ਤੁਸੀਂ ਕੰਧ ਕੱਢੋ।
ਹਾਂ,
ਜੇ ਅਸੀਂ ਇਹਨਾਂ ਗੱਲਾਂ ਨੂੰ ਨਾ ਸਹਿਮਤ ਹੋਈਏ ਤਾਂ ਸਾਨੂੰ ਤੁਸੀਂ ਨੀਵੀਂ ਥਾਂ ਬਿਠਾ ਦਿਓ। ਹਾਂ, ਅਸੀਂ ਕੰਧ ਕੱਢ ਦਈਏ।
ਬਾਈ ਜੀ, ਜੇਕਰ ਇਹ ਬਾਈ ਇਸ ਆ ਸਮੱਸਿਆ ਦਾ ਹੱਲ ਕਰਦੇ ਨੇ ਜਿਹੜੇ ਇਹ ਦਾਰੂ ਦਾ, ਉਹ ਤੁਹਾਡੀ ਜਿਹੜੀ ਕਾਨੂੰਨੀ ਕਾਰਵਾਈ ਹੈ ਜ਼ਮੀਨ ਵਾਲੀ, ਉਹ ਤਾਂ ਹਨਾ, ਉਹ ਤਾਂ ਸਰਕਾਰ ਦਾ ਹਨਾ।
ਲਾਵਾਂਗੇ ਇੱਥੇ ਧਰਨਾ ਲਾਉਣਾ, ਅਸੀਂ ਤਾਂ ਧਰਨਾ ਲਾਵਾਂਗੇ ਇੱਥੇ, ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ, ਧਰਨਾ ਲਾਵਾਂਗੇ। ਠੇਕਾ ਇਹ ਇਨਲੀਗਲ ਠੇਕਾ ਹੈ, ਸਾਡੀ ਜ਼ਮੀਨ ਚ ਆਉਂਦਾ, ਸਾਡੇ ਪਿੰਡ ਦੀ ਜ਼ਮੀਨ ਕੋਟਲੀ ਦੇ ਵਿੱਚ। ਉਹਨੂੰ ਮਿਹਨਤੀ ਕਰਾਵਾਂਗੇ, ਮਿਹਨਤੀ ਉੱਤੇ ਹੁੰਦੀ ਸੀ, ਹੋਣ ਨਹੀਂ ਦਿੱਤੀ ਆ ਬੰਦਿਆਂ ਨੇ। ਹੋਵਾਂਗੇ, ਸਾਰਾ ਕੁਝ ਕਰਾਵਾਂਗੇ।
ਸੁਣ ਲੈ ਬੇਟੇ, ਉਹ ਮਿੰਤੀ ਵੀ ਆਉਂਦੇ ਆ ਪੁੱਤ।
ਕਿਰਾਇਆ ਦੇਣਾ ਪੈਣਾ ਸਾਡੇ ਪਿੰਡ ਨੂੰ ਇਹਨਾਂ ਨੂੰ।
ਦੇਖੀ ਗੱਲ ਸੁਣ, ਮਿੰਤੀ ਵੀ ਆਉਂਦੇ ਆ ਤੇ ਮਿੰਤੀ ਆਇਆਂ ਨੂੰ ਚੜਾਵਾ ਚੜਾ ਦਿੰਦੇ ਆ, ਉਹ ਕਿੱਥੇ ਸੁਣਦੇ ਸਾਡੀ ਗੱਲ? ਹਾਂ, ਚੜਾਵਾ ਚੜਾਉਂਦੇ, ਠੇਕੇਦਾਰ ਚੜਾ ਦਿੰਦਾ, ਤੂੰ ਨਹੀਂ ਮੁੜ ਜਾਂਦੇ ਆ।
ਚੜਾਵੇ ਨਾਲ ਮੁੜ ਜਾਣਗੇ ਕੋਈ? ਗੱਲ ਸੁਣੋ, ਚੜਾਵੇ ਨਾਲ ਮੁੜ ਜੂ ਕੋਈ?
ਇੱਕ ਦਿਨ ਬੇਟੇ ਇੱਥੇ ਪਟਵਾਰੀ ਆਇਆ ਇੱਥੇ ਐਸਾ ਐਸਾ
ਪੱਤਰਕਾਰ ਪੈਸੇ ਲੈ ਕੇ ਮੁੜ ਜਾਣਗੇ? ਪੱਤਰਕਾਰ ਪੈਸੇ ਲੈ ਕੇ ਮੁੜ ਜਾਣਗੇ?
ਤੇ ਪਰ ਇਹਨਾਂ ਨੇ
ਨਾ ਪਟਵਾਰੀ ਕੋਈ ਗਲਤ ਕਰੇ, ਕੋਈ ਪਟਵਾਰੀ ਭਾਵੇਂ ਸਾਡੇ ਪਿੰਡ ਦਾ ਭਾਵੇਂ ਕੋਟਲੀ ਦਾ, ਕੋਈ ਪਟਵਾਰੀ ਗਲਤ ਨਹੀਂ ਕਰਦਾ।
ਸਹੀ ਆਇਆ ਸੀ ਬਠਿੰਡੇ ਦਾ, ਇਹਨਾਂ ਨੇ ਉੱਥੇ ਚੜਾ ਉਹ ਮੁੰਡਾ ਇਹਨਾਂ ਨੇ ਬਦਲੀ ਦਿੱਤਾ।
ਮਿਹਨਤੀ ਕਰਾ ਲੈਂਦੇ ਜਿੱਥੇ ਇਹ ਠੇਕਾ ਸਾਡੀਆਂ ਦੁਕਾਨਾਂ ਇੱਧਰ ਪਈਆਂ ਸੀ, ਇੱਧਰ ਕਰ ਲਾਂਗੇ।
ਵੈਸੇ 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 ਜਿਹੜਾ ਬਾਈ ਮੇਰੀ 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 ਗੱਲ ਸੁਣੋ, ਮੇਰੀ ਗੱਲ ਸੁਣੋ।
ਨਜਾਇਜ਼ ਕਬਜ਼ਾ ਤੁਸੀਂ ਯਾਰ ਛਡਾ ਲਓ ਗੱਲ।
ਵੈਸੇ ਜਿਹੜਾ ਇਹ ਮਸਲਾ ਠੇਕਾ ਚੁਕਾਉਣ ਦਾ ਹੈ, ਤੁਹਾਡੀ ਜ਼ਮੀਨ ਦਾ ਤਾਂ ਜਿਹੜਾ ਤੁਹਾਡਾ ਪਰਸਨਲ ਰੌਲਾ ਉਹ ਹੈ, ਠੀਕ ਹੈ, ਤੁਹਾਡਾ ਜਿਹੜਾ ਰੌਲਾ ਇਹ ਅਸੀਂ ਕਵਰ ਕਰਨਾ ਹੈ ਠੇਕੇ ਦਾ, ਅਸੀਂ ਤੁਹਾਡੀ ਜ਼ਮੀਨ ਦੇ ਰੌਲੇ ਨੂੰ ਕਵਰ ਨਹੀਂ ਕਰਨਾ ਹੈ।
ਹਾਂਜੀ। ਤੁਸੀਂ ਜ਼ਮੀਨ ਦੇ ਇੱਥੋਂ ਆਏ ਨਾ, ਇਹ ਤਾਂ ਗੱਲ ਕਹਿੰਦੇ ਨੇ ਤੁਸੀਂ ਇੱਕ ਨਜਾਇਜ਼ ਜ਼ਮੀਨ ਜ਼ਮੀਨ ਨੱਪੀ ਹੈ, ਕਹਿੰਦੇ ਕਿ ਨਹੀਂ? ਤੁਹਾਡੇ ਸਾਹਮਣੇ ਕਹੀ ਜਾਂਦੇ ਆ।
ਉਹਦੇ ਵਾਸਤੇ ਤੁਹਾਡਾ
ਸਾਡੀ ਮਾਲਕੀ ਜ਼ਮੀਨ ਆ। ਮੈਂ ਜੇ ਤੁਸੀਂ ਮੈਨੂੰ ਬੜਾ ਪਹਿਲਾਂ ਟਾਈਮ ਦਿੱਤਾ ਹੁੰਦਾ, ਮੈਂ ਤੁਹਾਨੂੰ ਸਾਰੇ ਕਾਗਜ਼ ਲੈ ਕੇ ਵਿਖਾਉਂਦਾ। ਤੁਸੀਂ ਮੇਰੇ ਨਾਲ ਚੱਲੋ। ਮੈਂ ਬੇਨਤੀ ਮੈਂ ਪੱਤਰ ਮੈਂ ਪੱਤਰਕਾਰਾਂ ਨੂੰ ਬੇਨਤੀ ਕਰਦਾ ਵੀ ਮੇਰੇ ਨਾਲ ਇੱਕ ਮਿੰਟ ਚੱਲਣ ਜਾਂ ਮੈਨੂੰ ਟਾਈਮ ਦੇਣ ਤੇ ਮੈਂ ਇੱਕ ਮਿੰਟ ਤੁਹਾਨੂੰ ਨਾ ਸਬੂਤ ਇਸ ਜ਼ਮੀਨ ਦਾ
ਦੋ ਨੰਬਰ 'ਚ ਬਣੇ।
ਤੁਸੀਂ ਕਾਗਜ਼ ਤੁਸੀਂ ਦਿਖਾਉਣਾ ਚਾਹੁੰਦੇ ਲਿਓ।
ਖਸਰਾ ਨੰਬਰ ਕੁਛ ਮੈਂ ਲਿਆ ਕੇ ਦੇਵਾਂ ਹੁਣੇ?
ਇੱਥੇ ਹੀ ਆ, ਇੱਥੇ ਹੀ ਅਸੀਂ ਲਿਆਓ।
ਮੈਂ ਹੁਣੇ ਮੰਗਾ ਲੈਣਾ ਇੱਕ ਮਿੰਟ।
ਮੰਗਾ ਲਓ, ਮੰਗਾ ਲਓ। ਲੋਕਾਂ ਦੀ ਸਮੱਸਿਆ ਦਾ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਠੇਕੇ ਤੇ ਜਿਹੜੀ ਸਾਨੂੰ ਔਰਤਾਂ ਨੂੰ ਜਲਾਲਤ ਹੁੰਦੀ ਹੈ, ਉਹ ਉਹ ਉਹਦੇ ਵਾਸਤੇ ਇਸ ਸਮੱਸਿਆ ਦਾ ਹੱਲ ਕਰਨਾ ਚਾਹੁੰਦੇ ਆ ਲੋਕ, ਇਹ ਠੇਕਾ ਚੁਕਾਉਣਾ ਚਾਹੁੰਦੇ ਆ। ਇਸ ਕਰਕੇ ਇਹ ਜਿਹੜਾ ਜ਼ਮੀਨ ਦਾ ਵਿਵਾਦ ਆ ਉਹ ਇਹਨਾਂ ਦਾ ਪਰਸਨਲ ਹੈ, ਉਹਦੇ ਬਾਰੇ ਬਾਈ ਜੀ ਆਪਣੇ ਕਾਗਜ਼ ਦਿਖਾਉਣਗੇ, ਉਹਨਾਂ ਨੇ ਵੀ ਆਪਣੇ ਕਾਗਜ਼ ਦਿਖਾਏ ਆ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਇਸ ਤੋਂ ਪਹਿਲਾਂ ਕਿ ਬਾਈ ਜੀ ਦੇ ਹੋਰ ਵੀ ਪੱਖ ਆਪਾਂ ਜਾਣਾਂਗੇ।